ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਲੋ ਜੀ ਉਮੀਦ ਕਰਦਾ ਹਾਂ ਜੀ ਸਭ ਦੇ ਘਰ ਪਰਿਵਾਰ ਠੀਕ ਠਾਕ ਹੋਣਗੇ ਤੇ ਅੱਜ ਆਪਾਂ ਆਏ ਆ ਜੀ ਪਿੰਡ ਬੂਤਗੜ੍ਹ ਇੱਥੇ ਬਜ਼ੁਰਗ ਨੇ ਤੇ ਜਿਹੜੇ ਆਏ ਸੀ ਆਪਣੇ ਪਾਕਿਸਤਾਨ ਚ ਪਾਕਿਸਤਾਨ ਚੋਂ ਆਏ ਸੀਗੇ ਜ਼ਿਲ੍ਹਾ ਲਾਹੌਰ ਤਹਿਸੀਲ ਚੂੜੀਆਂ ਤੇ ਪਿੰਡ ਸੀ ਉਹਨਾਂ ਦਾ ਗਾਮੇਆਲ ਗਾਮੇਆਲਾ ਕੋਟ ਤੇ ਬਜ਼ੁਰਗਾਂ ਨੂੰ ਉੱਥੋਂ ਦੀ ਕੱਲੀ ਕੱਲੀ ਗੱਲ ਪਤਾ ਹੈ ਤੇ ਕਿੰਨੀ ਉਮਰ ਦੇ ਵਿੱਚ ਉੱਥੋਂ ਆਏ ਸੀਗੇ ਤੇ ਆਪਾਂ ਬਜ਼ੁਰਗਾਂ ਨਾਲ ਕਰਦੇ ਆਂ ਜੀ ਗੱਲਬਾਤ ਇਹਨਾਂ ਦੇ ਜੋ ਵੀ ਇਹਨਾਂ ਨੂੰ ਮੰਨ ਲਓ ਵੀ ਇਹਨਾਂ ਦੇ ਸੱਜਣ ਮਿੱਤਰ ਸੀਗੇ ਉਹਨਾਂ ਦੇ ਨਾਮ ਵੀ ਪਤਾ ਵਾ ਤੇ ਕਿੰਨੀ ਪੈਲੀ ਸੀ ਉੱਥੇ ਤੇ ਕਦੋਂ ਆਏ ਉੱਥੋਂ ਤੇ ਗੱਲਬਾਤ ਕਰਦੀ ਆਂ ਬਜ਼ੁਰਗਾਂ ਨਾਲ ਸਤਿ ਸ਼੍ਰੀ ਅਕਾਲ ਬਾਪੂ ਜੀ ਸਤਿ ਸ਼੍ਰੀ ਅਕਾਲ ਹੋਠੀ ਠੀਕ ਠਾਕ ਜੀ ਸੇਤਾ ਹਾਂ ਚਾਹ ਕੈਸੇ ਨੇ ਹਾਂਜੀ ਹਾਂਜੀ ਕੋਈ ਗੱਲ ਨਹੀਂ ਜੀ ਤੇ ਨਾਮ ਦੱਸਿਓ ਆਪਣਾ ਕੀ ਆ ਜੀ ਮਿੰਦਰ ਸਿੰਘ ਮਿੰਦਰ ਸਿੰਘ ਜੀ ਠੀਕ ਹੈ ਜੀ ਤੇ ਆਪਾਂ ਤੁਸੀਂ ਜਦੋਂ ਪਾਕਿਸਤਾਨ ਦੇ ਵਿੱਚ ਸੀਗੇ ਤੇ ਉਦੋਂ ਤੁਹਾਡੀ ਉਮਰ ਕਿੰਨੀ ਸੀਗੀ ਜੀ ਉੱਥੇ 15-16 ਸਾਲ 15-16 ਸਾਲ ਹਾਂ ਤੇ ਆਪਣੇ ਗਾਮੇ ਵਾਲਾ ਕੋੜ ਦੇ ਵਿੱਚ ਹੀ ਜਨਮ ਹੋਇਆ ਸੀ ਉੱਥੇ ਹੀ ਹਾਂ ਠੀਕ ਹੈ ਜੀ ਉਹ ਉੱਥੇ 3 ਪੀੜ੍ਹੀਆਂ ਉਥੇ ਸੀ ਤਿੰਨ ਪੀੜ੍ਹੀਆਂ ਉੱਥੇ ਹੀ ਸੀ ਠੀਕ ਹੈ ਜੀ ਤੇ ਉੱਥੇ ਆਪਣੀ ਕੋ ਕਿੰਨੀ ਜ਼ਮੀਨ ਸੀ ਹੈਗੀ ਸੀ 15 ਕਿੱਲੇ 10-15 ਕਿੱਲੇ ਠੀਕ ਠੀਕ ਤੇ ਆਲੇ ਦੁਆਲੇ ਮੰਨ ਲਓ ਵੀ ਸਾਰੇ ਘਰ ਸਰਦਾਰਾਂ ਦੇ ਸੀ ਕਿ ਨਾਲ ਮੰਨ ਲਓ ਵੀ ਮੁਸਲਮਾਨ ਸਨ ਨਹੀਂ ਮੁਸਲਮਾਨਾਂ ਦੇ ਜੀ ਮੁਸਲਮਾਨ ਨੇ ਮਿਕਸ ਇਕੱਠੇ ਰਹਿੰਦੇ ਸਹਦੇ ਨਾਲ ਚਾਰ ਘਰ ਦੇ ਦੱਖਣ ਦੇ ਮੇ ਉਹ ਸਹਦੇ ਮੇਰੇ ਰਿਸ਼ਤੇਦਾਰ ਨੇ ਅੱਛਾ ਜੀ ਉਹ ਤੇ ਚਾਰ ਕੋ ਘੜ ਦਈਏ ਸੀ ਗਮਿਆ ਰਕੋਰ ਕਿੜਾ ਸੀ ਉਹ ਛੜਕੁੱਤੇ ਸੀ ਅਸੀਂ ਵੀ ਹੱਟ ਮੈਂ ਪਹਿਲੀ ਦੇ ਬਖੇ ਮਤਲਬ ਤੁਸੀਂ ਟਾਣੀ 'ਚ ਬੈਠੇ ਸੀਗੇ ਹਾਂ ਟਾਣੀ 'ਚ ਠੀਕ ਹੈ ਠੀਕ ਹੈ ਜੀ ਤੇ ਇਹ ਫਿਰ ਮੰਨ ਲਓ ਵੀ ਜਦੋਂ ਵੰਟ ਤੋਂ ਪਹਿਲੋਂ ਉੱਥੇ ਮਨ ਲਓ ਵੀ ਕੋਈ ਪਹਿਲਾਂ ਤਾਂ ਨਹੀਂ ਰੋਲਾ ਰੂਲਾ ਪੈਂਦਾ ਹੁੰਦਾ ਸੀ ਗਰ ਮੁਸਲਮਾਨਾਂ ਸਿੱਖਾਂ ਦਾ ਕੋਈ ਨਹੀਂ ਆਪਸੀ ਭਾਈਚਾਰੇ ਨਾਲ ਰਹਿੰਦੇ ਹੁੰਦੇ ਸੀ ਭਾਈਚਾਰੇ ਵਿਆਹ ਸ਼ਾਦੀ ਦੇ ਸਾਨੂੰ ਉਹ ਕੱਚੀ ਰਸਤੇ ਦੇ ਸਾਡੇ ਕੋਲੋਂ ਖਾ ਜਾਂਦੇ ਸੀ ਵਿਆਹ ਨੂੰ ਤੇ ਸਾਨੂੰ ਕੱਚੀ ਰਸਤੇ ਆਟਾ ਦੇ ਦੇਖਣ ਦਾ ਆਪ ਦੇ ਉਸ ਤੇ ਖਾਣ ਕੋਲ ਦੇ ਠੀਕ ਠੀਕ ਹੈ ਤੇ ਫਿਰ ਉੱਥੇ ਮੰਨ ਲਓ ਵੀ ਜਦੋਂ ਆ ਵੰਡ ਵਾਲਾ ਕੰਮ ਜਾਂ ਚੱਲਿਆ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਦਾਂ ਕਰਕੇ ਵੀ ਵੰਡ ਹੋ ਚੁੱਕੀ ਉਹ ਮੇਰੇ ਨਾਲ ਦਾ ਮਰਦਾਰ ਸੀ ਉਹਨੇ ਨਾਮ ਪਤਾ ਉਹਦਾ ਨੰਬਰਦਾਰ ਮੁਸਲਮਾਨ ਉਹਨਾਂ ਅਸਰ ਹਸਨ ਹਾਂ ਠੀਕ ਹੈ ਜੀ ਇਹ ਉਹ ਤਾਂ ਮੇਰੇ ਦਾ ਬੇਲੀ ਸੀ ਅੱਛਾ ਜੀ ਉਹਦਾ ਤੁਹਾਨੂੰ ਛਾੜਿਆ ਆਣਿਆ ਬੇ ਸ਼ਹਿਰ ਠੀਕ ਹੈ ਜੀ ਇਹ ਕੀ ਹੋ ਤੁਰੇ ਵੇ ਤੇ ਮਾਰਾਏ ਸਾਡੀ ਸੋਹਣੀ ਸ਼ਹਿਰ ਚੂੜੀ ਲਿਗ ਲਿਆ ਵੇ ਸਾਰਾ ਤੇ ਫੌਜੀ ਨਾਲ ਤੋਂ ਨਹੀਂ ਤੇ ਐ ਆਪਣੇ ਜਿਹੜਾ ਨੰਬਰ ਕਰਨੇ ਤੁਹਾਨੂੰ ਕਿਹਾ ਵੀ ਸ਼ਹਿਰ ਛੱਡੋ ਨੇ ਆ ਉਹਨੇ ਤੁਹਾਨੂੰ ਐ ਦੱਸਿਆ ਵੀ ਮੁਲਕ ਵੰਡਿਆ ਗਿਆ ਵਾ ਕਿ ਉੱਥੇ ਹੀ ਤੁਹਾਨੂੰ ਮਤਲਬ ਵੀ ਉਹ ਉਹ ਪਤਾ ਲੱਗਿਆ ਸੀ ਨਾ ਅੱਛਾ ਜੀ ਬੀਰ ਉਹ ਪੈ ਗਿਆ ਸੀ ਇਧਰੋਂ ਲੇਕਰ ਜਾਂਦੇ ਉਹਦਰੋਂ ਆ ਜਾਵੇ ਅੱਛਾ ਠੀਕ ਠੀਕ ਹੈ ਉਹ ਤਾਂ ਪਤਾ ਲੱਗਿਆ ਤੇ ਜਿਹੜਾ ਉੱਥੇ ਆਪਣਾ ਘਰ ਸੀਗਾ ਹਾਂ ਉਹ ਕੱਚਾ ਸੀ ਕਿ ਪੱਕਾ ਸੀ ਲੈ ਕੋਲੇ ਕੱਚੇ ਹੀ ਉਹ ਕੋਈ ਪੱਕੇ ਨਹੀਂ ਤੇ ਮਾਲ ਡੰਗਰ ਕਿੰਨੇ ਸੀ ਆਪਣੇ ਕੋ ਉੱਥੇ 2 3 ਮਹੀਨੇ ਤੇ 4 5 ਬਦ ਅੱਛਾ ਹਾਂ ਠੀਕ ਹੈ ਉਹ ਉਹਨਾਂ ਨੂੰ ਫੜਾ ਤੇ ਉਹ ਉਹਨਾਂ ਨੂੰ ਮੰਨ ਲਓ ਵੀ ਜਿਹੜੇ ਸਹਾਰਾ ਕੋਈ ਬਈ ਘਰਬਾਰ ਜਿੰਨੇ ਕਰਤਾ ਕਿਹੜੇ ਬੰਦੇ ਦ ਜੁਮੇ ਕਰਕੇ ਆਏ ਸੀ ਘਰ ਹਾਂ ਨਾਂ ਪਤਾ ਉਹਨਾਂ ਦਾ ਨਹੀਂ ਉਹਨਾਂ ਨਹੀਂ ਯਾਦ ਤੇ ਤੁਹਾਡੇ ਕੋਈ ਯਾਰ ਪੇਲੀ ਮਿੱਤਰ ਹੋਣਗੇ ਉੱਥੇ ਮੁਸਲਮਾਨ ਭਰਾ ਉਹਨਾਂ ਦੇ ਨਾਮ ਪਤਾ ਇੱਕ ਬੋਦੀ ਹੈ ਵਹੀ ਨਹੀਂ ਥਾ ਨੱਥਾ ਹਾਂ ਨੱਥਾ ਠੀਕ ਹੈ ਜੀ ਤੇ ਉਹਦਾ ਮੁੰਡਾ ਬਹਿ ਖੁਸ਼ੀ ਮੰਨਦਾ ਸੀ ਖੁਸ਼ੀ ਮਮੋਦੋ ਦਾ ਮੁੰਡਾ ਹਾਂ ਠੀਕ ਹੈ ਉਹਨਾਂ ਦੇ ਇੱਕ ਜਾਨਾ ਤੇ ਸਸਾਨ ਇਹ ਸਾਡੇ ਗਵੰਡੀ ਸੀ ਇਹ ਤੁਹਾਡੇ ਗਵੰਡੀ ਸੀਗੇ ਇਹਗੇ ਹੋ ਗਿਓਰੇ 3 4 ਉਹਨਾਂ ਦਾ ਨਾਂ ਨਹੀਂ ਯਾਦ ਅੱਛਾ ਵੀ ਉਹਨਾਂ ਦੇ ਨਾਂ ਨਹੀਂ ਯਾਦ ਠੀਕ ਹੈ ਇੱਕ ਜਿਹੜਾ ਤੁਹਾਡੀ ਉਹ ਟਾਣੀ ਪਿੰਡ ਸੀਗਾ ਜਿਹੜਾ ਕਿੰਨੀ ਕ ਵੋਟ ਸੀ ਉੱਥੇ ਔਰ ਬੋਰਡ ਬਾਗ ਉਹ ਵੀ 400 ਹੋਰ ਤੇ 3400 ਹਾਂ ਤੇ ਜਿਹਦੇ ਵਿੱਚ ਮੰਨ ਲਓ ਵੀ ਮੁਸਲਮਾਨਾਂ ਦੇ ਘਰ ਜ਼ਿਆਦੇ ਸੀ ਕਿ ਸਿੱਖਾਂ ਦੇ ਉਹ ਕਿਹੜੇ ਛੜਕ ਤੇ ਸੀ ਨਾ ਉਥੇ ਸਿੱਖ ਬਾਰੇ ਸੀ ਠੀਕ ਹੈ ਕਿ ਕਿਤੇ ਸੀ ਬਠੀ ਅਸੀਂ ਕੋਈ ਨਹੀਂ ਸੀ ਉਹਨੇ ਕੋ ਸੀ ਉਹਨੇ ਕੋ ਸੀ ਹਾਂ ਠੀਕ ਹੈ ਜੀ ਤੇ ਕੋਈ ਗੱਲ ਬਾਤ ਉਥੋਂ ਦੀ ਪੈੜੀਆਂ ਪੂੜੀਆਂ ਮੰਨ ਲਓ ਵੀ ਉਹ ਤੇ ਝੋਨਾ ਝੂਨਾ ਲੱਗਦੇ ਕੀ ਲਾਉਂਦੇ ਹੁੰਦੇ ਸੀ ਉਦੋਂ ਉੱਥੇ ਲੜਮੇ ਬੀਜੇ ਸੀ ਉਥੇ ਨਰਮਾ ਬੀਜੇ ਜਾਂ ਨਾ ਕਪਾ ਠੀਕ ਹੈ ਸਾਡਾ ਕੈਲਸ ਪਾਣੀ ਆਂਗਾ ਸੀ ਪਹਿਲਾਂ ਤੋਂ ਹਾਂ ਕੈਲਾ ਸੀ ਸਾਡੇ ਬੰਦੇ ਹਾਂ ਕਿ ਮੇਰਾ ਤਾਇਆ ਇਹ ਰਿਓ ਬੇਜ ਉਹਨੂੰ ਜਾਣਦਾ ਸੀ ਅੱਛਾ ਜੀ ਠੀਕ ਇੱਕ ਦਿਨ ਅੱਗੇ ਜਾਂਦਾ ਸੀ ਅੱਛਾ ਜੀ ਕੇ ਫਿਰ ਉਹ ਯੋਇ ਛਡਾਵੇ ਵਾ ਵਾ ਅੱਛਾ ਉਹਨੂੰ ਕੋਈ ਸਾਗ ਦੇ ਆ ਕਦੀ ਗੰਨੇ ਦੇ ਆ ਠੀਕ ਹੈ ਉਹਦਾ ਪੈਸਾ ਤਾਂ ਨਹੀਂ ਚੱਲਦੇ ਪੈਸੇ ਨਹੀਂ ਚੱਲਦੇ ਸੀ ਹਾਂ ਉਹਦਾ ਪੈਸੇ ਦੇ ਕੇ ਨਾ ਗੰਨਾ ਗੁਨਾ ਜਾਂ ਸਾਗ ਬਹੇ ਕੋਈ ਨਾਉਂਦੇ ਹਾਂ ਅੱਛਾ ਉਹਨੇ ਚੰਗਾ ਮੈਂਡਰ ਛੱਡ ਦੇਣਾ ਚੰਗਾ ਸਾਗੇ ਫਿਰ ਪਾਣੀ ਪੂਰਾ ਆ ਜਾਂਦਾ ਪਾਣੀ ਪੂਰਾ ਆ ਜਾਂਦਾ ਸੀ ਅਹੇ ਕਹਿ ਜਾਵੇ ਹਾਂ ਠੀਕ ਹੈ ਤੇ ਨਰਮੇ ਫਿਰ ਵਧੀਆ ਹੋ ਜਾਂਦੇ ਸੀ ਆ ਨਰਮੇ ਵਗਿਆ ਪਹਿਲੀ ਚੰਗੀ ਸੀ ਪਹਿਲੀ ਚੰਗੀ ਆ ਠੀਕ ਹੈ ਠੀਕ ਹੈ ਜੀ ਗੋਲ ਹੁੰਦੇ ਹੈਗੇ ਜੇ ਨੰਮਰਾਂ ਆਮ ਆ ਅੱਛਾ ਜੀ ਹਾਂ ਛਾਈ ਦੇ ਜੀ ਠੀਕ ਹੈ ਜੀ ਹਾਂ ਇਹ ਨਰਮਾਈ ਦੇ ਹੁੰਦੇ ਨੇ ਕਿ ਕਉਂ ਜੇ ਸਹੀ ਬੁਰੀ ਪਤਾ ਨਹੀਂ ਲੱਗਦਾ ਵੀ ਦੇਖਦੀਆਂ ਨਹੀਂ ਸੀ ਕਿ ਨਰਮਾ ਐਡਾ ਹੁੰਦਾ ਸੀ ਹਾਂ ਪਹਿਲੀ ਬੜੀ ਚੰਗੀ ਸੀ ਹਾਂ ਤੇ ਕੋਈ ਹੋਰ ਗੱਲ ਤੁਹਾਡੇ ਪਿੰਡ ਦੀ ਹਾਂ ਤੁਹਾਡੇ ਪਿੰਡ ਦੀ ਤਗੜੇ ਘਰ ਕਿਹੜੇ ਕਿਹੜੇ ਹੁੰਦੇ ਸੀ ਉੱਥੇ ਉਹ ਤੜੇ ਦੀ ਕੋਈ ਹੈ ਰਹੀ ਕੀ ਕੋਈ ਕੋ 4 ਕਿਲੇ ਬਾਗੂ ਵੀ ਕੋਈ ਕੋ ਕਾਟੋਈ ਅੱਛਾ ਜੀ ਹਾਂ ਪੱਕਾ ਘਰ ਹੈਗਾ ਸੀ ਕੋਈ ਆਪਣੇ ਉੱਥੇ ਲਾਗੇ ਪਿੰਡ 'ਚ ਕਿ ਨਹੀਂ ਨਹੀਂ ਪੱਕਾ ਹੋਲੇ ਕੋਈ ਨਹੀਂ ਪੱਕਾ ਉਦੋਂ ਕੋਈ ਨਹੀਂ ਹਾਂ ਠੀਕ ਹੋਲੇ ਜਬਾਣੇ ਕੱਚੇ ਦਾ ਕੱਚੇ ਦਾ ਹਾਂ ਠੀਕ ਹੈ ਜੀ ਗੁਰਦੁਆਰਾ ਇਹ ਅਗਾਮੀਆ ਰਿਕਾਰਡ ਉਹ ਪੱਕਾ ਸੀ ਗੁਰਦੁਆਰਾ ਪੱਕਾ ਸੀ ਹਾਂ ਗੁਰਦੁਆਰਾ ਜੀ ਦੇਖੋ ਤੇਗਾ ਸੀੰਦਨ ਆਉਣ ਭੁਲੇਖਾ ਲੈ ਜਾਂ ਉਹਦਾ ਮਕਾਨ ਪੱਕਾ ਹੀ ਹੋਰ ਕੋਈ ਪੱਕਾ ਨਹੀਂ ਅੱਛਾ ਜੀ ਹਾਂ ਉਹ ਗੁਰਦਾਰੇ ਦੇ ਕੋਲ ਇਹੀ ਕਰਕੇ ਆਈ ਉਹ ਠੀਕ ਠੀਕ ਹੈ ਹਾਂ ਇਹ ਜਦੋਂ ਮੰਨ ਲਓ ਵੀ ਜਿੰਨੇ ਆਪਣੇ ਉੱਤੇ ਸਿੱਖਾਂ ਦੇ ਘਰ ਸੀਗੇ ਇਹ ਸਾਰੇ ਫਿਰ ਜਦੋਂ ਵੰਡ ਹੋਈ ਆ ਤੇ ਸਾਰੇ ਇਕੱਠੇ ਚੱਲੇ ਆ ਕਿ ਅੱਗੜ ਪਿਛੜ ਆਏ ਤੁਹਾਡੇ ਪਿੰਡ ਦੇ ਬੰਦੇ ਐ ਛੱਗੇ ਪਿੰਡ ਦੇ ਫਿਰ ਉਹ ਉੱਥੇ ਜਿੰਨੇ ਚੂਣੀ ਸ਼ਹਿਰ ਇਕੱਠੇ ਹੋ ਗਏ ਨਾ ਇਹ ਗੁਰੂ ਸ਼ਹਿਰ ਲਈ ਆ ਵੀ ਹਾਂਜੀ ਕਿ ਫਿਰ ਅਸੀਂ ਕਿਹੜੀ ਪਿੰਡ ਆ ਵਿਹਾਰ ਸੀ ਅੱਗੇ ਚਾਰ ਖੇਤ ਆ ਠੀਕ ਹੈ ਜੀ ਸਾਨੂੰ ਮੂਹਰ ਨਾ ਖੈ ਤੁਮ ਛੱਡਿਆ ਆਣਿਆ ਹੂੰ ਤੇ ਸਾਡੀ ਵਾਰੀ ਹੀ ਉਹ ਨੱਚ ਨੱਚ ਕੇ ਬੰਦੇ ਲਗੇ ਗਿੰਦਗੀ ਕੀ ਆਰ ਸਾਡੀ ਹਾਂਜੀ ਹਾਂਜੀ ਅਹੀ ਰੱਬ ਉਹਨਾਂ ਨਾਲ ਰਹੇ ਠੀਕ ਹੈ ਜੀ ਉਹ ਪੱਤਵ ਲਿਆ ਕੇ ਕੀ ਪਲੇਟ ਫੜਨ ਲਾਇ ਕਿ ਮੈ ਜੋ ਅੱਛਾ ਹਾਂ ਇਮ ਤੁਹਾਡੇ ਪਰਿਵਾਰ ਦੇ ਵਿੱਚ ਕਿੰਨੇ ਕੁ ਜੀ ਸੀ ਉਦੋਂ ਉਥੇ ਜਦੋਂ ਪਿੰਡ ਪੁਰਾਣੇ 'ਚ ਤੁਹਾਡੇ ਰਾਣਾ ਕਿਹਾ ਹਾਂਜੀ ਸਾਡੇ ਉਹਨੂੰ ਬੈਠੇ ਨੇ ਉਹ ਜੀਵਨ ਅਵਰ ਅੱਛਾ ਜੀ ਹਾਂ ਯਾਨੀ ਚਾਰ ਘਰ 3-4 ਘਰ ਉਧਰ ਬੈਠੇ ਹਾਂ ਠੀਕ ਠੀਕ ਕਿਵੇਂ ਕਿਵੇਂ ਪਹਿਲੀ ਬਣੀ ਨਾ ਹਾਂਜੀ ਓਵੇਂ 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 ਹਾਂ ਠੀਕ ਇਹ ਫਿਰ ਮੰਨ ਲਓ ਵੀ ਤੂੰ ਤੂੰ ਹੀ ਤੇ ਤੁਹਾਡੇ ਮੀਸੀ ਦੇ ਬੱਚੇ ਇਕੱਠੇ ਆਏ ਕਿ ਸਾਰੇ ਜਣੇ ਵੱਖ-ਵੱਖ ਆਏ ਫਿਰ ਜਦੋਂ ਉਥੋਂ ਪਿੰਡ ਤੁਰੇ गॾे टुर चूरू शहर ਬੜਾ ਲਮਮ ਤੇ ਗੱਡੇ ਤੇ ਤੁਸੀਂ ਆਏ ਤਾਂ ਸਮਾਨ ਕੀ ਲੈ ਕੇ ਆਏ ਨਾਲ ਫਿਰ ਉੱਥੋਂ ਆਪ ਦਾ ਸਮਾਨ ਕੋਈ ਨਹੀਂ ਲਿਆ ਮੈਂ ਕਣ ਇਹ ਛੋਲੇ ਦੀ ਬੋਰੀ ਅੱਛਾ ਜੀ ਇੱਕ ਲਮਰਦਾਰ ਨੇ ਪਨਾਤੀ ਦਾਈ ਕਰੋ ਠੀਕ ਹੈ ਇੱਕ ਕੱਚੀ ਉਹ ਅਸੀਂ ਪਲੇਟ ਫੜਨਦੇ ਬੈਠੇ ਰਹੇ ਉਹ ਚੱਪਦੇ ਜੁੱਬਦੇ ਰਹੇ ਜਮ ਹਾਂ ਠੀਕ ਹੈ ਤੇ ਕੋਈ ਹੋਰ ਸਮਾਨ ਨਹੀਂ ਨਾਲ ਲਿਆਂਦਾ ਮੰਨ ਲਓ ਵੀ ਕੋਈ ਸੋਨਾ ਸੋਨਾ ਜਿਮਰੇ ਪਈ ਨਾ ਕੋਈ ਨਾ ਕੋਈ ਕੀ ਉਹਨੂੰ ਹੈ ਨਹੀਂ ਸੀ ਹਨਾ ਐਂ ਲਿਆ ਠੀਕ ਹੈ ਠੀਕ ਫਿਰ ਉਥੋਂ ਗੱਡਿਆਂ ਤੇ ਫਿਰ ਸਟੇਸ਼ਨ ਕਿਹੜੇ ਤੇ ਆਏ ਫਿਰ ਇੱਥੇ ਪਾਕਿਸਤਾਨ ਉਰੇ ਆਪਣੇ ਪਾਕਿਸਤਾਨ ਪਤੋ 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 메ਨ ਸਟੇਸ਼ਨ ਸੀਗਾ ਹਾਂ ਠੀਕ ਹੈ ਜੀ ਤੇ ਇੱਥੇ ਫਿਰ ਜਿਹੜੀ ਟ੍ਰੇਨ ਤੇ ਤੁਸੀਂ ਚੜ ਕੇ ਆਏ ਹੋ ਹਾਂ ਤੇ ਕਿੰਨਾ ਕੁ ਮੁਲਖ ਉਹਦੇ ਜੇ ਸੀਗਾ ਮੁਲਖ ਬੜਾ ਸੀ ਵੇਚੇ ਵੀ ਕਿ ਛੱਤ ਤੇ ਵੀ ਛੱਤ ਵੀ ਲੱਦੀ ਪਈ ਹਾਂ ਤੇ ਇੰਜਨ ਸੀ ਮਾੜਾ ਇੰਜਨ ਮਾੜਾ ਸੀ ਹਾਂ ਉਹ ਫਿਰ ਮੁਸਲਮਾਨਾਂ ਨੇ ਇੰਜਨ ਲਾਇਆ ਫੌਜੀਾਂ ਨੇ ਅੱਗੇ ਠੀਕ ਹੈ ਜੀ ਉਹਨੇ ਲਾ ਰਿਹਾ ਕਿ ਅੱਧੀ ਗੱਡੀ ਆਗਾ ਕੱਦੀ ਪੀਹਾ ਅੱਛਾ ਜੀ ਉਹਨੇ ਆਦਾ ਇਹਨਾਂ ਲਾ ਲਿਆ ਮੁਸਲਮਾਨਾਂ ਨੇ ਹਾਂ ਮੇਗਾ ਤੜਈ ਸੀ ਆ ਗਈ ਤੁਹਾਡੀ ਅਸੀਂ ਨਹੀਂ ਜਾਂਦੇ ਠੀਕ ਹੈ ਉਹ ਫਿਰ ਦੇਖੇ ਨਾ ਫੋਗ ਗਿਆ ਉਹਨੂੰ ਇੰਜਨ ਵਾਲੇ ਰਾਂ ਦਾ ਅੱਛਾ ਜੀ ਬੇ ਨੂੰ ਕੱਢ ਪੋਤਲ ਜਾਗਾ ਜਪੀਹਾ ਹਾਂ ਹਾਂ ਆਂਦਾ ਦਾ ਜੀ ਖੇਡਦਾ ਪੀਹਾ ਲਾਈ ਪੀਹਾ ਕੱਢਦੇ ਠੀਕ ਹੈ ਉਹਨੇ ਫਿਰ ਪੀਹਾ ਕਰ ਅੱਛਾ ਜੀ ਤੇ ਜਦੋਂ ਮਨ ਲਾ ਵੀ ਤੁਸੀਂ ਉਧਰੋਂ ਤੁਰੇ ਤੇ ਅੰਗਰੇਜ਼ ਵੀ ਉਦੋਂ ਇੱਥੇ ਹੀ ਸੀਗੇ ਵੰਡ ਚ ਮਨ ਲਓ ਪਾਕਿਸਤਾਨ ਦੇ ਤੇ ਇੰਡੀਆ ਦੇ ਬਾਡਰ ਤੇ ਅੰਗਰੇਜ਼ ਵੀ ਹੁੰਨੇ ਆ ਉਦੋਂ ਉਹ ਅੰਗਰੇਜ਼ ਤੇ ਕਿਸੇ ਵੀ ਵੇਖੇ ਕੋੜੇ ਵੇਖੇ ਨਹੀਂ ਹਾਂ ਛੋਟੇ ਸਨ ਆਹੀ 15 ਦਾ 16 ਸਾਲ ਦੇ ਠੀਕ ਠੀਕ ਮੀਂਗੜੇ ਹੀ ਕਈ ਹੁੰਦੇ ਨੇ ਸੀ ਹਾਂ ਸਹੀ ਸਹੀ ਤੇ ਫਿਰ ਆਪਣੇ ਉੱਤੇ ਟ੍ਰੇਨ ਦੇ ਵਿੱਚ ਕੋਈ ਲੜਾਈ ਲੜਾਈ ਕੋਈ ਕੋਈ ਜੜਾਈ ਕੋਈ ਨਹੀਂ ਹੋਈ ਬੋਥੇ ਕਰਦਾ ਚੜਿਆ ਤੇ ਵੇਖੇ ਨਾ ਉਹ ਰੁਗੀ ਦੇ ਉਹ ਪਿਛਾ ਕੱਢ ਕੇ ਦੇ ਬੰਦ ਕਰਤਾ ਅੱਛਾ ਜੀ ਤੇ ਫਿਰ ਵੇਖੇ ਨਾ ਪਾਣੀ ਗੰਦਾ ਟਰਾਂ ਪੀਣ ਲੱਗੇ ਸਵੇਰ ਦੇ ਜਿਹੜੇ ਅੱਛਾ ਤੇ ਗਰਮੀयां ਦੇਣ ਸੀ ਹੂੰ ਉਹ ਫੌਜੀ ਨੇ ਕਿ ਬਦੂ ਪੀਤੀ ਇਹ ਪਾਣੀ ਨਾ ਪੀਓ ਟੂਟੀ ਖੜਾਣੇ ਤਾਂ ਵਾਰੀ ਨਾ ਲਈਓ ਅੱਛਾ ਠੀਕ ਹੈ ਜਿਹੜੀ ਵਾਰੀ ਨਾ ਪਾਣੀ ਨਹੀਂ ਹੈ ਪੀਤਾ ਅੱਛਾ ਇਹ ਆਗਾ ਇੱਥੇ ਗੱਡੀ ਦੇ ਨਾਲ ਪਹ ਪੂਯੋ ਦਖੇਰੋ ਅੱਛਾ ਇਹ ਆਪਣਾ ਦਿਨੇ ਇੰਜ ਹਵੇ ਦਹੋਈ ਠੀਕ ਹੈ ਇਹ ਫਿਰ ਵੇਖਣਾ ਚੱਲਾਂਗੇ ਅੱਛਾ ਸਾਰੀ ਰਾਤ ਫਿਰ ਨੀਂਦਰ ਕੀ ਆਉਣੀ ਸੀ ਡਰਦੇ ਨੂੰ ਫਿਰ ਇਹ ਬਠਰੇ ਦਿਨੇ ਦਹ ਹੋਈ ਇੰਜ ਗਿਆ ਤੇ ਬਸ ਫੇਸਾ ਨੂੰ ਲਾਇਆ ਅੰਬਰਸਰ ਲਾਤਾ ਠੀਕ ਹੈ ਹਾਂ ਲੇਕਿਨ ਕਿੰਨੇ ਕ ਫੌਜੀ ਹੁੰਦੇ ਸੀ ਉੱਥੇ ਰੇਲਵੇ ਸਟੇਸ਼ਨ ਤੇ ਉਹ ਦੋ ਹੀ ਦੋਈ ਫੌਜੀ ਥੇ ਦੋ ਹੀ ਵਾਦੂ ਸੀ ਮੂੰਹ ਕੋ ਨਹੀਂ ਕਰਦਾ ਸੀ ਠੀਕ ਹੈ ਹਾਂ ਉਹਨਾਂ ਉੱਤੇ ਗੱਲ ਪੁੱਜਦੇ ਗਣਹੀ ਨਦੀ ਉਹਨੇ ਕਹ ਸਾਡੇ ਦਾ ਚਾਰ ਮਰਨ ਦੇ ਨਾ ਸਾਡਾ ਸਾਰਾ ਖਾਕ ਜਾਂਦੇ ਅੱਛਾ ਹਾਂ ਠੀਕ ਠੀਕ ਹੈ ਹੋਰ ਕੋਈ ਗੱਲ ਉਧਰ ਦੀ ਔਰ ਦੇਖਣਾ ਅੱਗੇ ਦਾ ਪਿੱਛੇ ਦਾ ਚੈਨ ਛੱਡ ਦੇ ਰਿਹਾ ਹੈ ਅੱਛਾ ਜੀ ਹਾਂ ਠੀਕ ਹੈ ਅਹੀ ਨੰਦਰਾ ਭਾਜੀ ਵੀ ਇੱਕ ਕਰਦੇ ਰਹਿੰਦੇ ਸੀ ਮੁਰਬਾਣਾ ਕਰਦੇ ਰਹੇ ਹਾਂ ਉਹ ਕੱਚੀ ਸਣਦੇ ਨਹੀਂ ਅਹੀ ਕਰੇ ਬਣਾਉਂਦੇ ਸੀ ਠੀਕ ਉਹ ਖਾ ਜਾਂਦੇ ਸੀ ਹਾਂ ਤੇ ਫਿਰ ਜਦੋਂ ਮੰਨ ਲਓ ਤੁਸੀਂ ਇੱਧਰ ਆ ਗਏ ਜੇ ਹਾਂ ਫਿਰ ਤੁਹਾਡੇ ਉਧਰ ਵਾਲੇ ਬੇਲੀਆਂ ਨਾਲ ਕੋਈ ਫੋਨ ਤੇ ਗੱਲਬਾਤ ਕੋਈ ਚਿੱਠੀਆਂ ਨਾਲ ਗੱਲਬਾਤ ਹੋਈ ਕਿ ਨਹੀਂ ਮੁੜ ਕੇ ਉਹ ਪੁਰਾਣੇ ਬੰਦੇ ਗੁਜਣਗੇ ਆਉਣੇ ਨੇ ਤੇ ਖੂਨ ਦੇ ਹੋਰ ਛੋਟਾ ਨਾ ਪਤਾ ਕੋਈ ਮੰਨ ਲਓ ਵੀ ਹੋਣ ਜੇ ਤੁਹਾਡੀ ਉਮਰ ਤੇ ਮੰਨ ਲਓ ਵੀ ਹੋਣੋਗੀ ਤੁਹਾਡੀ 95 96 ਸਾਲ ਉਮਰ ਹੋ ਗਈ 95 ਇਹ 100 ਤੋਂ ਲੱਗੇ ਜੇ ਨਾਮ ਹੈ ਅੱਛਾ 100 ਦੇ ਲੱਗੇ ਹੋਗੇ ਜੇ ਕੀ ਪਤਾ ਕੋਈ ਉੱਥੇ ਬੈਠਾ ਹੀ ਹੋਵੇ ਤੇ ਤੁਹਾਡਾ ਪੁਰਾਣਾ ਬੇਲੀ ਵੀ ਉਹ ਕਰ ਕੀ ਵਜੇ ਗਵਾਂਡੀ ਹੈ ਰਹਿਤਾ ਸੀ ਨਾ ਅੱਛਾ ਉਹਦਾ ਮੁੰਡਾ ਖੁਸ਼ੀ ਹੋ ਮੇਰਾ ਨਹੀਂ ਸੀ ਅੱਛਾ ਉਹਦਾ ਮੁੰਡਾ ਤੁਹਾਡਾ ਨਹੀਂ ਖੁਸ਼ੀ ਠੀਕ ਠੀਕ ਹੈ ਜੀ ਲਿਖ ਰਹੀ ਹਾਂ ਕਿ ਕੰਮ ਸੀ ਅੱਛਾ ਹైਦਰਾ ਹੀ ਹਾਈਦਰਾ ਠੀਕ ਹੈ ਜੀ ਹਾਂ ਇਹ ਜੀਆ ਸ਼ਹਿਤਾਨ ਤੇ ਜਨਾ ਉਹ ਥੜੇ ਇਹ ਰਹੇ ਸੀ ਅੱਛਾ ਜੀ ਚੱਲ ਹੋ ਰਹੀ ਹੈਗੇ ਉਹਨਾਂ ਦਾ ਨਾਮ ਨਹੀਂ ਯਾਦ ਠੀਕ ਨਹੀਂ ਆ ਤੁਹਾਡੇ ਪਿੰਡ ਤੋਂ ਜਦੋਂ ਤੁਸੀਂ ਗੱਡਿਆਂ ਤੇ ਚੱਲੇ ਹੋ ਸਟੇਸ਼ਨ ਕਿੰਨੇ ਘੰਟਿਆਂ 'ਚ ਪਹੁੰਚ ਗਏ ਫਿਰ ਉੱਥੇ ਉੱਥੇ ਉਹ ਬਹੁਤ ਥੈਣੇ ਚਾਰ ਘੰਟੇ ਲੱਗ ਗਏ ਜੀ ਪਤਾ ਬਵਾ ਦੋ ਜੀ ਕਿਉਂ ਨਹੀਂ ਸ਼ਹਿਰ ਨੇਰੇ ਹੀ ਠੀਕ ਹੈ ਹਾਂ ਸਹੀ ਹੈ ਇਹ ਬਾਪੂ ਜੀ ਆਪਣੇ ਮਨ ਕੋਟ ਗਾਮੇ ਵਾਲੇ ਤੇ ਲਾਗੇ ਪਿੰਡ ਦਾ ਨਾਮ ਪਤਾ ਕਿਹੜੇ ਕਿਹੜੇ ਆ ਓਏ ਇੱਕ ਤਾਂ ਸੱਦਾ ਬਤਾਰਾ ਵਾਲਾ ਵਾਜਦਾ ਸੀ ਇਹ ਕੀ ਨਾਮ ਦਵਾਰੋ ਦੱਸਿਓ ਸੱਦਾ ਅੱਛਾ ਜੀ ਇੱਕ 18 ਸੱਦਾ ਇੱਕ 18 ਵਾਲਾ ਸੱਦਾ ਤੇ ਇੱਕ ਕੱਲਾ ਸੱਦਾ ਹਾਂ ਤੇ ਹੋਰ ਕੋਈ ਲਾਗੇ ਵੱਡਾ ਪਿੰਡ ਇੱਕ ਹੈ ਪਾਸੇ ਹੈ ਪਾਸੇ ਅਰਚੋ ਕੀ ਸੀ ਹਰਚੋ ਹਰ ਚੌਕੀ ਹਾਂ ਠੀਕ ਹੈ ਠੀਕ ਬਾਈ ਨਾ ਪਿੰਡ ਦਾ ਯਾਦ ਇਹ ਲੋਕ ਸੋ ਨਾ ਨਹੀਂ ਪਤਾ ਠੀਕ ਹੈ ਠੀਕ ਮੇਰੇ ਨਾਨਕੇ ਪਿੰਡ ਦਾ ਨਾਂ ਗਿਲਪੁਰ ਗਿਲਪੁਰ ਹਾਂ ਅੱਛਾ ਅੱਛਾ ਜੀ ਠੀਕ ਹੈ ਉਹ ਵੀ ਮੰਨ ਲਓ ਵੀ ਇਹਦੇ ਲਾਹੌਰ ਦੇ ਅੰਡਰ ਦੇ ਪਿੰਡ ਸੀ ਆਹੋ ਲਾਹੌਰ ਦਾ ਜ਼ਿਲ੍ਹਾ ਬੜਾ ਹਾਂਜੀ ਲਾਹੌਰ ਤੇ ਜ਼ਿਲ੍ਹਾ ਤਕੜਾ ਸੀਗਾ ਹਾਂ ਠੀਕ ਹੈ ਠੀਕ ਹੈ ਨਹੀਂ ਉਹ ਜਿਲ੍ਹਾ ਬਰਤੜਾ ਹੈ ਇਹ ਫਿਰ ਜਦੋਂ ਤੁਸੀਂ ਉਧਰੋਂ ਆ ਗਏ ਟ੍ਰੇਨ ਤੇ ਹਾਂ ਤੇ ਫਿਰ ਕਿੱਥੇ ਅੰਮ੍ਰਿਤਸਰ ਆਏ ਕਿ ਫਿਰੋਜਪੁਰ ਇਹ ਅੰਮ੍ਰਿਤਸਰ ਅੰਮ੍ਰਿਤਸਰ ਆਏ ਹਾਂ ਉੱਥੇ ਆ ਕੇ ਤੇ ਫੌਜੀ ਨਖ ਲੈ ਜੋ ਆਪਣਾ ਦੇਸ਼ ਆ ਗਿਆ ਤੇ ਠਾਠਾ ਲਾਉਂ ਉਹ ਅੱਛਾ ਜੀ ਉਹ ਫਿਰ ਇਹ ਬਜ਼ਾਰਾ ਨੂੰ ਮੜ ਕੇ ਹਾਂਜੀ ਚੇ ਸ਼ੋ ਕਰ ਨੇ ਲੰਗੜ ਲਾਇਆ ਠੀਕ ਹੈ ਕਿਸੇ ਨੂੰ ਫੁੜਕਾ ਲਈਏ ਕਿਸੇ ਨੂੰ ਦੋ ਲਈਏ ਅੱਛਾ ਜੀ ਇਹਨੇ ਖਾਂਦੇ ਦੋ ਦਿਨ ਉਸ ਤੇ ਰਹੇ ਇਹ ਗੱਡੀਆਂ ਮੁਕਤ ਚੱਲ ਗਈਆਂ ਕਰ ਕਿਰਨੀ ਨੰਦ ਜੀ ਮੰਨ ਲਓ ਵੀ ਜਿੱਧਰ ਨੂੰ ਜਾਣਾ ਹਾਂ ਕਿਧਰ ਮਰਜੀ ਲੈ ਜਾਓ ਫਿਰ ਜਲੰਧਰ ਤੋਂ ਅੱਗੇ ਤੇ ਸਾਰਾ ਸੰਗਾਇ ਨਹੀਂ ਮੈਨੂੰ ਐ ਨਾ ਸੋ ਵੀ ਜਦੋਂ ਤੁਸੀਂ ਮੰਨ ਲਓ ਵੀ ਫੌਜੀ ਆਲੇ ਕੈਂਪ 'ਚ ਆ ਗਏ ਆਪਣੇ ਇੱਧਰ ਹਾਂ ਉਦੋਂ ਉਥੇ ਕੋਈ ਤੁਹਾਡਾ ਨਾਮ ਨੂੰ ਵੀ ਲਿਖਿਆ ਗਿਆ ਕਿ ਉਹਨਾਂ ਨੇ ਨਹੀਂ ਨਾ ਨਾਮ ਨਹੀਂ ਲਿਖਿਆ ਨਾ ਠੀਕ ਹੈ ਨਾ ਕੋਣ ਲਿਖਿਆ ਐਵੇਂ ਤੇ ਜਿਹੜੀ ਮੰਨ ਲਓ ਤੁਸੀਂ ਕਹਿੰਦੇ ਵੀ ਸਾਡੇ ਕੋ ਉਥੇ 10 ਕਿਲੇ ਪੈੜੀ ਸੀ ਪਾਕਿਸਤਾਨ ਹਾਂ ਉਹ ਫਿਰ ਉਸ ਹਾਂ ਨਾ ਇੱਧਰ ਕੁਝ ਮਿਲੀ ਵੀ ਕਿ ਨਹੀਂ ਕੋਈ ਮਿਲੀ ਇਹ ਕੋਈ ਹਿੰਦੀ ਮਿਲੀ ਕੋਈ ਨਾ ਨਹੀਂ ਮਿਲੀ ਜਿਹੜੇ ਉਹ ਤਾਂ ਸ਼ਰੀਕਾ ਬੈਠ ਕੋਈ ਉਹ ਨਾ ਮਿਲੀ ਅੱਛਾ ਉਹ ਇਹ ਨਾ ਮਿਲੀ ਠੀਕ ਹੈ ਠੀਕ ਹੈ ਜੀ ਉਹ ਫਿਰ ਉਹਨਾਂ ਨੂੰ ਮਤਲਬ ਉੱਥੇ ਲਿਖੋਣਾ ਪੈਂਦਾ ਹੋਣਾ ਨਾ ਫੇਰ ਹੀ ਦਿੰਦੇ ਹੋਣੇ ਆ ਐਵੇਂ ਗੱਲ ਏ ਠੀਕ ਹੈ ਫਿਰ ਤੁਸੀਂ ਮਤਲਬ ਵੀ ਉੱਥੇ ਸਾਧਨਾ ਤੇ ਚੜ੍ਹ ਕੇ ਕਿੱਧਰ ਨੂੰ ਗਏ ਆਹਾਂ ਤੁਹਾਡੇ ਕਿੱਥੇ ਆ ਮਤਲਬ ਵੀ ਜਦੋਂ ਆਪਣੇ ਕੈਂਪ ਚੋਂ ਫੌਜੀਆਂ ਵਾਲੇ ਕੈਂਪ ਚੋਂ ਨਿਕਲ ਕੇ ਆਉਂਦੇ ਆ ਆ ਅੰਮ੍ਰਿਤਸਰ ਫਗਿਆ ਨੇ ਲਈ ਇਹਨੇ ਦੁਆਰ ਚਲੇ ਗਏ ਫਿਰ ਅੱਛਾ ਜੀ ਹਾਂ ਠੀਕ ਹੈ ਤੇ ਫਿਰ ਗੱਡੀ ਮੋਸ ਚੱਲਦੇ ਫਿਰ ਜਲੰਧਰ ਆ ਫੜ ਗਏ ਜਲੰਧਰ ਚਲੇ ਗਏ ਹਾਂ ਜਲੰਧਰ ਦੋ ਚਾਰ ਦਿਨ ਰੇ ਫਿਰ ਉੱਥੇ ਕਿਤੇ ਕੋ ਚਲੇ ਗਏ ਐ ਨਹੀਂ ਇਹੀਂ ਅੱਛਾ ਤੇ ਫਿਰ ਵੇਖੇ ਨਮੂਗੇ ਗਏ ਜਲੇ ਠੀਕ ਹੈ ਜੀ ਹਾਂ ਇਹਨੇ ਕਈ ਫਿਰ ਰੋਦੇ ਫਿਰੇ ਠੀਕ ਹੈ ਤੇ ਘਰ-ਬਾਰ ਫੇਰ ਆਣ ਕੇ ਕਿੱਥੇ ਬਣਾਇਆ ਫਿਰ ਘਰ-ਬਾਰ ਤਾਂ ਫਿਰ ਅਹਲੀ ਦਾ ਬਣਾਇਆ ਇਹ ਦੇਖਣਾ ਪਰੋਜਪੁਰ ਪਰੋਜਪੁਰ ਹਾਂ ਖਾਸ ਹੀ ਪਰੋਜਪੁਰ ਕੇ ਨਹੀਂ ਪਿੰਡ ਦਾ ਇਹ ਕਹਿਣਾ ਉਹ ਚੋਕ ਆ ਚੋਕ ਚੋਕ ਟਹਿਲ ਸੰਗੀ ਚੋਕ ਟਹਿਲ ਸੰਗੀ ਹਾਂ ਠੀਕ ਹੈ ਉਹਦੇ ਸਟੇਸ਼ਨ 'ਤੇ ਆੰਦਨ ਆਉਂਦੇ ਉੱਥੇ ਗਾ ਅੱਛਾ ਜੀ ਗੱਡੀ ਵਾਲਾ ਅੱਛਾ ਅੱਛਾ ਉਹ ਹੋਟਲ ਹੈ ਆਈਸ ਠੀਕ ਹੈ ਠੀਕ ਹੈ ਤੇ ਫਿਰ ਪਹਿਲੀ ਪੁਲੀ ਵੀ ਉੱਥੇ ਲਈ ਆਹ ਉਹ ਉੱਥੇ ਠੀਕ ਹੈ ਜੀ ਕਿੰਨੀ ਪਿਆਰੀ ਮਿਲੀ ਫਿਰ ਉੱਥੇ ਉਹ ਥੜੀ ਮਿਲੀ ਉਹਨੇ ਪੂਰੀ ਸਾਨੂੰ ਪਹਿਲੀ ਚੱਕਰੀ ਜੇ ਮੀਆਂ ਅੱਛਾ ਜੀ ਖਰੀਦ ਨਾ ਨਹੀਂ ਚੜੀ ਸੀ ਕੀਏ ਉਹ ਫਿਰ ਮੈਨੂੰ ਕੋਈ ਕਾਗਜ਼ਾ ਦੇ ਨਾਂ ਨੂੰ ਨਹੀਂ ਚੜਿਆ ਨਾ ਆਹੋ ਪਿਆ ਹੋਣਾ ਚੱਕਰ ਹਾਂ ਠੀਕ ਹੈ ਤੇ ਫਿਰ ਵਿਆਹ ਤੁਸੀਂ ਮੰਨ ਲਓ ਵੀ ਉੱਤੀ ਚੌਕ ਟੈਕਸ ਜੈਸੀ ਕਰਵਾਇਆ ਹਾਂ ਹਾਂ ਚੌਕ ਵਿਆਹ ਅੱਛਾ ਜੀ ਕੇ ਜੀ ਇਹ ਮੇਰੇ ਕੋਲੇ ਸਰ ਹੀ ਇਹ ਖਾਜੀ ਆਣਦੇ ਸੀ ਅੱਛਾ ਜੀ ਕਹੀ ਉਹ ਸੱਚੋ ਕਲਸ ਹੈੜੀ ਵਿੱਚ ਚਾਰ ਕੁ ਮਹੀਨਾ ਪੰਦ ਸੀ ਠੀਕ ਹੈ ਠੀਕ ਹੈ ਤੇ ਉਹ ਫਿਰ ਇੱਥੇ ਆਣ ਕੇ ਕੀ ਬੀਜੇ ਆਣ ਕੇ ਇੱਥੇ ਫਰੀਦਪੁਰ ਇੱਥੇ ਫਰੀਦਪੁਰ ਹਾਂ ਜੀ ਉਹ ਫਿਰ ਜਟਾ ਕੋ ਪਹਿਲੀ ਲਈ ਕੋਈ ਇਸੇ ਦੇ ਅੱਛਾ ਜੀ ਤੇ ਪਹਿਲੋ ਤਾਂ ਨਰਮੇ ਵਿੱਚ ਬੀਜਦੇ ਫਿਰ ਉਹ ਹੀ ਢਾਈ ਲਗ ਲਾ ਅੱਛਾ ਤੇ ਧਾਈ ਇਹ ਸ਼ਾਬ ਲਾ ਲੈਂਦੇ ਆ ਠੀਕ ਹੈ ਜੀ ਹਾਂ ਉਹਲੇ 10 ਰੁਪਏ ਕਿਲਾ ਲੱਗਦਾ ਸੀ ਅੱਜ ਉਹ 10 ਦੇ ਮਰਦਾ ਨਹੀਂ ਲਾ 10 ਰੁਪਏ ਕਿਲਾ ਲਵਾਈ ਹਾਂ 10 ਰੁਪਏ ਕਿੰਨੇ ਜਣੇ ਲਾਉਂਦੇ ਸੀ ਫਿਰ ਕਿ 4-5 ਬੰਦੇ ਲਾ ਜਾਂਦੇ ਸੀ ਠੀਕ ਹੈ ਜੀ ਹਾਂ ਉਹਲੇ 10 ਦੀ ਕੀਮਤ ਸੀ 10 ਦੀ ਕੀਮਤ ਉਹਨੂੰ ਨਹੀਂ ਸਾਉ ਦੀ ਜੀ ਕਿੰਨੇ ਠੀਕ ਹੈ ਜੀ ਉਹ ਦਾ ਜਨੀ ਤੇ ਪ੍ਰੋਜ ਪਰ ਤਾਂ ਕਿੰਨੇ ਸਾਲ ਰਹੇ ਉੱਥੇ ਫਿਰ ਤੁਸੀਂ ਉਹ ਜੀ ਵਾਵਾ ਰਹੇ ਉੱਥੇ ਵਾਵਾ ਚੇਤਾ ਠੀਕ ਉਹ ਕੋ ਪਹਿਲੀ ਆਉਂਦੀ ਕੁਛ ਤੇ ਕੋਈ ਸੀਦੇ ਲੈ ਲੀਏ ਹਾਂ ਜੀ ਜੋ ਕੰਮ ਰੇਡ ਪਿਆ ਰੇਡ ਤੇ ਹਾਂ ਠੀਕ ਹੈ ਜੀ ਵੀ ਮਿਹਨਤ ਕਰਦੇ ਰਹੇ ਆ ਮਿਹਨਤ ਹੀ ਕਰਦੇ ਠੀਕ ਹੈ ਤੇ ਮਾਲ ਡੰਗਰ ਫਿਰ ਇੱਥੇ ਵੀ ਰੱਖਿਆ ਆ ਫਿਰ ਉਹ ਵਾਲੀ ਵਾਲੀ ਬਣਾ ਲੈ ਝੋਟੇ ਅੱਛਾ ਜੀ ਕਿਉਂ ਨਾ ਆ ਬੂ ਲਈ ਠੀਕ ਬਾਹਰ ਚਰਾ ਲਿਆਈਏ ਵਾਹ ਵਾਹ ਸੀ ਪਾਣੀ ਪੂਣੀ ਫਿਰ ਕਿਵੇਂ ਸੀ ਇੱਥੇ ਇਹ ਚ ਪਾਣੀ ਨਹਿਰ ਦਾ ਵਧੀਆ ਹਾਂ ਠੀਕ ਫਿਰ ਉੱਥੋਂ ਫਿਰ ਇੱਥੇ ਬੂਤ ਘੜ ਕਦੋਂ ਆਏ ਇੱਥੇ ਉਹ ਚਿਰ ਪਿੱਛੋਂ ਆਏ ਆ ਇੱਥੇ ਮੇਰੇ ਸਰ ਹੀ ਆ ਸੀ ਜੇ ਨਾ ਕੈ ਵੀ ਪੈ ਰਿਓ ਸਸਤੀ ਮੇਰੀ ਆ ਜੋ ਵੀ ਇਧਰ ਲੈ ਰਹੀ ਏ ਜੇ ਹਾਂ ਠੀਕ ਹੈ ਜੀ ਪਰੋਈ ਪਰੋ ਅਖੇ ਰਹੇ ਇਹ ਖੇਚੇ ਰਹਿੰਦੇ ਸੀ ਕਿ ਐਸੇ ਛੋਟੇ ਝਿਆੜੀ ਅੱਛਾ ਜੀ ਇਹ ਸਾਡੇ ਪਹਿਲੋ ਆ ਗਏ ਹਮ ਇਹ ਇਨਾ ਖੇ ਵੀ ਪਹਿਲੀ ਸਸਤੀ ਮਿਲਦੀ ਆ ਜੋ ਰਹੀ ਹੈ ਚਾ ਠੀਕ ਹੈ ਠੀਕ ਹੈ ਇੱਥੇ ਕਿਹੜੇ ਸੰਚ ਆ ਗਏ ਸੀ ਸਾਡੇ ਸੰਨ ਆ ਗਏ ਕੋਰੇ ਮੇ ਪੜ ਬੰਦਾ ਠੀਕ ਹੈ ਹਾਂ ਉਦੋਂ ਇੱਥੇ ਵੀ ਖੁੱਲੀਆਂ ਜ਼ਮੀਨਾਂ ਆਵਾਦ ਹੀ ਪਈਆਂ ਸਾਰੀਆਂ ਖੁੱਲੀਆਂ ਟਿੱਬੇ ਟੁੱਬੇ ਹੀ ਹੁਣੇ ਆ ਸਾਰੇ ਕਿੰਨੇ ਮਰੇ ਹਾਂ ਕਾਹਦਾ ਨੇੜੀ ਖੋਲਦੀ ਹੀ ਨਾ ਹਾਂਜੀ ਤੇ ਕਿੰਨੇ ਰੇਤਾ ਵੀ ਲਈ ਪਈ ਹੋਈ ਏ ਰੇਤਾ ਏ ਰੇਤਾ ਏ ਠੀਕ ਏ ਹਾਂ ਇਹ ਜੋ ਉਹਨ ਮੁਰ ਮੁਰ ਹੋ ਰਹੇ ਚ ਹਾਂਜੀ ਪਾਣੀ ਲੱਗਿਆ ਤੇ ਪੈੜੀ ਬਣੀ ਏ ਪੈੜੀ ਬਣੀ ਹਾਂ ਨਹੀਂ ਉਦੋਂ ਤਾਂ ਇੱਥੇ ਆਪਣੇ ਠੱਗਰ ਦਾ ਪਾਣੀ ਤਾਂ ਹੁੰਦਾ ਹੀ ਸੀਗਾ ਹੈ ਠੱਗਰ ਦਾ ਨਾ ਉਹ ਕੱਗੜਾ ਕੋਈ ਕੋਈ ਇੱਕ ਮਹੀਨਾ ਦੂਰ ਇਹ ਚਿਰਾ ਅਗਲੇ ਵੇਖਣਾ ਬਾਅਦ ਵਿੱਚ ਫਿਰ ਛੱਡ ਦਿੰਦੇ ਕਰੀਆ ਕਰਦੇ ਅੱਛਾ ਉਹ ਕੱਗੜਾ ਦਾ ਪਾਣੀ ਨਹੀਂ ਹੁੰਦਾ ਠੀਕ ਆ ਉਹਨਾਂ ਅੱਖਾਂ ਬੰਦ ਜਾਣੇ ਕੀ ਆ 11:00 ਵਜੇ ਤੇ ਦੇਖਣਾ ਫਿਰ ਛੱਡ ਦੇਣ ਉਹਦਾ ਪਾਣੀ ਕੋਈ ਠਾਗੇ ਅੱਛਾ ਹਾਂ ਠੀਕ ਬਾਅਨੇ ਕੋਣ ਹੀ ਇੱਕ ਇਹ ਤੋਂ ਨਿਕਾ ਜੇ ਬੜਿਆ ਹੀ ਬੰਦਿਆਂ ਨੇ ਆਪ ਜੇ ਐਸੇ ਟੁੱਟਿਆ ਸੀ ਉਹ ਕਰੀ ਵਾਲਿਆ ਪੜ ਗਿਆ ਪਾਣੀ ਠੀਕ ਹੈ ਜੀ ਹਾਂ ਰਾਣੀਆਂ ਰੋਣੀਆਂ ਸਾਰੀ ਡੋਬ ਗਈਆਂ ਠੀਕ ਹੈ ਠੀਕ ਇਹ ਉਹਦਾ ਫਿਰ ਬਣਾਇਆ ਦੇਵੀ ਲਾਲ ਨੇ ਅੱਛਾ ਉਹਨੇ ਉਹਨੇ ਘੋਰ ਛੋਟਾ ਬਣਾਇਆ ਸਾਹਬ ਜੇ ਦਾ ਅੱਛਾ ਜੀ ਤੇ ਮਹਾਰਾਜ ਸਰਕਾਰ ਫਿਰ ਬਦਲ ਗਈ ਤੇ ਫਿਰ ਕਹਾ ਰਾਸਾਈ ਉਹਨਾਂ ਇਹ ਇਗਰਾਫਿਕ ਹੈ ਬਣਾ ਠੀਕ ਹੈ ਠੀਕ ਹਾਂ ਮੋਟ ਦੇ ਵਿਲਾਅ ਨੇ ਬਣਿਆ ਮੋਟ ਦੇ ਵਿਲਾਅ ਨੂੰ ਹਾਂ ਲੋ ਜੀ ਬੱਪੂ ਜੀ ਨਾਲ ਗੱਲਬਾਤ ਕੀਤੀ ਬਹੁਤ ਵਧੀਆ ਲੱਗਿਆ ਤੇ ਜਲਦੀ ਅਗਲੀ ਵੀਡੀਓ ਲੈ ਕੇ ਆਵਾਂਗੇ ਧੰਨਵਾਦ ਜੀ ਸਾਡੇ ਚੈਨਲ ਤੇ ਬਣੇ ਰਹੋ ਨਿਸ਼ਾਨ ਰਣੀ YouTube ਚੈਨਲ ਨੂੰ ਸਬਸਕ੍ਰਾਈਬ ਸ਼ੇਅਰ ਜਰੂਰ ਕਰਿਓ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ